ਗੁਰਦੁਆਰਾ ਮਹਿਲ ਸਾਹਿਬ ਭਗਤਾ ਭਾਈ ਕਾ ਵਿਖੇ ਸਾਰੇ ਹੀ ਜਿਹੜੇ ਇਲਾਕੇ ਤੋਂ ਨੌਜਵਾਨ ਵੀਰ Misl Satluj ਦੇ ਸੱਦੇ ਤੇ ਪਹੁੰਚੇ ਆ। ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ Misl Satluj ਵੱਲੋਂ ਕਿਉਂ ਹੋਕਾ ਦਿੰਦੇ ਫਿਰਦੇ ਹਾਂ, ਕਿਉਂ ਹਰੇਕ ਇਲਾਕੇ 'ਚ ਜਾ ਕੇ ਇਸ ਤਰੀਕੇ ਦੀਆਂ ਮੀਟਿੰਗਾਂ ਕਰ ਰਹੇ ਹਾਂ, ਤਾਂ ਉਹਦੇ ਬਾਬਤ ਜੇ ਮੈਂ ਗੱਲ ਕਰਾਂ ਵੀ ਕੀ ਲੋੜ ਪੈ ਗਈ ਆ, ਤਾਂ ਪਹਿਲੀ ਲੋੜ ਜਿਹੜੀ ਮੇਰੀ ਆ ਉਹ ਮੇਰੇ ਨਿੱਜ ਦੀ ਆ। ਭਾਈ ਸਾਹਿਬ ਹੁਣੀ ਪਹਿਲਾਂ ਦੱਸਦੇ ਸੀ ਕਿ ਇਹ ਜਿਹੜਾ ਭਗਤਾ ਭਾਈ ਕਾ, ਉਹ ਭਾਈ ਬਹਿਲੋ ਜੀ ਦੇ ਪੋਤਰੇ, ਉਹਨਾਂ ਨੇ ਇੱਥੇ ਪਹੁੰਚ ਕੇ ਪਿੰਡ ਦੀ ਮੋੜੀ ਬੱਝੀ ਸੀ ਤੇ ਉਹਨਾਂ ਨੇ ਇੱਥੇ ਖੂਹ ਲਵਾਇਆ ਸੀ। ਤੇ ਭਗਤਾ ਭਾਈ ਕਾ ਉਸ ਖੂਹ ਕਰਕੇ ਮਸ਼ਹੂਰ ਆ, ਕਿਉਂਕਿ ਭਾਈ ਸਾਹਿਬ ਉਹਨਾਂ ਨੇ ਦੱਸਿਆ, ਜਿਹੜੇ ਸੇਵਾ ਕਰ ਰਹੇ ਆ ਗੁਰਦੁਆਰਾ ਸਾਹਿਬ ਦੀ, ਵੀ ਇਦੋਂ ਪਹਿਲਾਂ ਇਹ ਜੰਗਲ ਦੇ ਇਸ ਵੱਜਦਾ ਸੀ ਤੇ ਇੱਥੇ ਪਾਣੀ ਦੀ ਬੜੀ ਕਮੀ ਸੀ। ਸਿੱਧੀ ਭਾਸ਼ਾ 'ਚ ਕਹਾਂ ਵੀ ਇਹ ਸਾਰਾ ਇਲਾਕਾ ਟਿੱਬਿਆਂ ਦਾ ਇਲਾਕਾ ਸੀਗਾ। ਤੇ ਮੇਰਾ ਪਿੰਡ ਵੀ ਮਾਲਵੇ ਦੇ ਇਸੇ ਖੇਤਰ 'ਚ ਹੀ ਆ ਜਾਂਦਾ। ਤੇ ਮੈਨੂੰ ਯਾਦ ਆ ਜਦੋਂ ਛੋਟੇ ਹੁੰਦੇ ਸੀ, ਸਾਡੇ ਪਿੰਡ ਦੇ ਵਿੱਚ ਹਕੂਮਤ ਸਿੰਘ ਵਾਲੇ ਦੇ ਵਿੱਚ ਵੀ ਸਾਰੇ ਪਾਸੇ ਟਿੱਬੇ ਸੀਗੇ। ਹਨੇਰੀ ਆਉਣੀ ਤੇ ਉਹ ਮਿੱਟੀ ਐ ਮਤਲਬ ਹਨੇਰੀ ਦੇ ਵਿੱਚ, ਤੁਸੀਂ ਤਾਂ ਹੁਣ ਦੇਖਿਆ ਨਹੀਂ ਹੋਣੀਆਂ ਜਿਹਨੂੰ ਕਾਲੀ ਬੋਰੀ ਹਨੇਰੀ ਕਹਿ ਦਿੰਦੇ ਆ, ਕੰਡਿਆਂ ਵਾਂਗੂ ਰੇਤਾ ਵੱਜਣੀ। ਇੱਕ ਫਸਲ ਬੜੀ ਮੁਸ਼ਕਲ ਨਾਲ ਉਹ ਜ਼ਮੀਨ ਦਿੰਦੀ ਸੀ ਸਾਲ ਦੇ ਵਿੱਚ। ਤੇ ਮੈਂ ਉਹ ਵੀ ਵੇਖਿਆ ਕਿ ਮੇਰੇ ਬਾਪੂ ਹੋਣਾਂ ਨੇ ਕਿਵੇਂ ਸਾਰੀ ਜ਼ਿੰਦਗੀ ਉਹਨੂੰ ਕਰਾਉਣ ਤੇ ਲਾਈ, ਟਿੱਬੇ ਲਾਉਣ ਤੇ ਲਾਈ। ਆਪਣੇ ਨਾਲ ਇੱਕ ਸਾਂਝੀ ਹੁੰਦਾ ਸੀ ਬਾਈ ਪੰਮੀ, ਇੱਕ ਵਾਰੀ ਪਿੱਛੇ ਜੇ ਮਿਲਿਆ ਮੈਨੂੰ, ਗੱਲ ਕਰਨ ਲੱਗ ਗਿਆ, ਕਹਿੰਦਾ ਪੈਲੀ ਬਣਾਉਂਦੇ ਬਣਾਉਂਦੇ ਤਿੰਨ ਟਰੈਕਟਰ ਬੁੱਢੇ ਹੋ ਗਏ ਤੇ ਇੱਕ ਬੰਦਾ ਬੁੱਢਾ ਹੋ ਗਿਆ। ਉਹਨੇ ਆਪਦੀ ਗੱਲ ਕੀਤੀ ਤੇ ਉਹ ਟਰੈਕਟਰ ਇਹ ਹੁੰਦਾ ਸੀ, ਟਰੈਕਟਰ ਵੀ ਆਮ ਹੁੰਦੇ ਸੀ ਫੋਰਡ ਉਦੋਂ ਜਾਂ ਇੰਟਰ, ਕਿਰਾਏ ਲਾਈ ਜਾਣੇ, ਮਿੱਟੀ ਖਿੱਚ ਜਾਣੀ ਟਰੈਕਟਰਾਂ ਨੇ, ਇੰਜਣ ਡਾਊਨ ਹੋ ਜਾਣੇ। ਫਿਰ ਉਸ ਤੋਂ ਬਾਅਦ ਉਹ ਟਿੱਬੇ ਚੱਕੀ ਜਾਣੇ। ਤੇ ਇਕੱਲੇ ਇਹ ਬਾਪੂ ਦੀ ਨਹੀਂ ਮਿਹਨਤ, ਬੇਬੇ ਹੋਣਾਂ ਦੀ ਵੀ, ਆਪਾਂ ਆਮ ਮਾਵਾਂ ਦੀ ਆਪਾਂ ਗਿਣਦੇ ਨਹੀਂ ਗੇ, ਕਿਉਂਕਿ ਜਦੋਂ ਉਹ ਟਿੱਬੇ ਚੱਕਣੇ, ਸੀਰੀ ਹੋਣੇ, ਫਿਰ ਜੋ ਝੋਨਾ ਲੱਗਣ ਲੱਗਾ ਪਹਿਲਾਂ ਪਹਿਲ, ਅੱਜ ਤਾਂ ਬੜਾ ਸੌਖਾ ਲੇਜ਼ਰ ਮਾਰਦੇ ਆ, ਪੱਧਰ ਹੋ ਜਾਂਦਾ ਤੇ ਪਾਣੀ ਇੱਕੋ ਜਿਹਾ ਖੜ੍ਹਦਾ, ਦਵਾਈਆਂ ਵੀ ਚੰਗੀਆਂ ਆ ਗਈਆਂ ਕੱਖ ਵਾਲੀਆਂ, ਬਰਾਬਰ ਹੀ ਝੋਨੇ ਦੇ ਕੱਖ ਹੋ ਜਾਣਾ। ਤੇ ਬੇਬੇ ਹੋਣਾਂ ਨੇ 10-10, 20-20 ਦਿਹਾੜੀਏ ਹੋਣੇ, ਰੋਟੀਆਂ ਲਾਉਣੀਆਂ। ਤੇ ਅੱਜ ਜਦੋਂ ਉਹ ਜ਼ਮੀਨ ਦੋ ਫਸਲਾਂ ਨਹੀਂ, ਮੈਂ ਤੁਹਾਨੂੰ ਇਹ ਕਹਿਣਾ ਵੀ ਤਿੰਨ ਫਸਲਾਂ ਤੇ ਪਹੁੰਚ ਗਈ ਆ। ਅੱਜ ਉਹ ਜ਼ਮੀਨ ਕੱਲਾ 80 ਮਣ ਝੋਨਾ ਨਹੀਂ ਦਿੰਦੀ, ਨਾਲ 50-60 ਮਣ ਕਣਕ ਦਿੰਦੀ ਹੈ, ਤੇ ਜੇ ਮੱਕੀ ਲਾ ਲਈ 80 ਮਣ ਕਣਕ ਦਿੰਦੀ ਹੈ, 200 ਮਣ ਦਾਣੇ ਕੱਢਦੀ ਆ ਉਹ। ਤੇ ਜੇ ਉੱਥੇ ਆਲੂ ਲਾ ਲਏ ਤਾਂ ਉਹ 100-150 ਕੁਆਂਟਲ ਆਲੂ ਉਹ ਖੇਤ ਦਿੰਦਾ। ਅੱਜ ਉਹ ਜ਼ਮੀਨ ਜਦੋਂ ਸਾਰਾ ਕੁਝ ਤਿਆਰ ਹੋ ਗਈ ਆ, ਤਾਂ ਅੱਜ ਮੇਰੇ ਮਨ 'ਚ ਫਿਕਰ ਆ ਵੀ ਮੇਰਾ ਬੱਚਾ ਇੱਥੇ ਰਹਿ ਸਕਦਾ ਕਿ ਨਹੀਂ। ਫਿਕਰ ਕਿਉਂ ਆ? ਤੇ ਇਹ ਗੱਲ ਮੇਰੀ ਇਕੱਲੇ ਦੇ ਨਿੱਜ ਦੀ ਨਹੀਂ, ਇਹ ਤੁਹਾਡੀ ਸਾਰਿਆਂ ਦੀ ਹੈ ਜਿੰਨੇ ਤੁਸੀਂ ਬੈਠੇ ਆ। ਤੁਹਾਡੇ ਵੀ ਬਜ਼ੁਰਗਾਂ ਨੇ, ਕਿਉਂਕਿ ਇਹ ਵੀ ਉਹੀ ਇਲਾਕਾ ਹੈ, ਤੁਹਾਡੇ ਬਜ਼ੁਰਗਾਂ ਨੇ ਮਿਹਨਤ ਕਰਕੇ ਇਹ ਜ਼ਮੀਨਾਂ ਬਣਾਈਆਂ। ਜੋ ਜ਼ਮੀਨਾਂ ਤਿਆਰ ਹੋ ਗਈਆਂ, ਜਦੋਂ ਉਹਨਾਂ ਨੇ ਇੱਥੇ ਬੈਠ ਕੇ ਉਹ ਸੋਚ ਕੇ ਉਹਨਾਂ ਨੇ ਮਿਹਨਤਾਂ ਕੀਤੀਆਂ ਵੀ ਸਾਡੀਆਂ ਆਉਂਦੇ ਬੱਚੇ, ਸਾਡੇ ਆਉਂਦੇ ਪੀੜ੍ਹੀਆਂ ਇੱਥੇ ਰੋਟੀ ਖਾਣਗੀਆਂ, ਅੱਜ ਉਹ ਐਂ ਲੱਗਦਾ ਵੀ ਰੋਟੀ ਮਿਲਣੀ ਨਹੀਂ। ਇੱਕ ਡਰ ਆ, ਡਰ ਵੀ ਸੱਚੇ ਆ ਕਿ ਵੀ ਆਉਂਦੇ 16 ਸਾਲਾਂ 'ਚ ਇੱਥੋਂ ਦਾ ਪਾਣੀ ਖਤਮ ਹੋ ਜਾਣਾ। ਤੇ ਇਹ ਕੋਈ ਹਵਾ 'ਚ ਗੱਲਾਂ ਨਹੀਂ ਹੈਗੀਆਂ, ਇਹ ਪੰਜਾਬ ਹਿੰਦੁਸਤਾਨ ਦੀ ਸਰਕਾਰ ਦੇ ਮਾਹਰਾਂ ਦੀਆਂ, ਉਹਨਾਂ ਦੀ ਯੂਨੀਵਰਸਿਟੀ ਦੀਆਂ ਰਿਪੋਰਟਾਂ ਵੀ ਇਹ ਪਾਣੀ 16 ਸਾਲਾਂ ਦਾ। ਪਾਣੀ ਦੇ ਮਨ 'ਚੋਂ ਨਿਕਲਦਾ, ਦੂਜਾ ਡਰ ਸ਼ੁਰੂ ਹੋ ਜਾਂਦਾ ਵੀ 16 ਸਾਲ ਤਾਂ ਚੱਲ ਪਾਣੀ ਮੁੱਕੂਗਾ, ਉਦੋਂ ਪਹਿਲਾਂ ਪਲੀਤ ਹੋ ਕੇ ਹੀ ਨਾ ਖਰਾਬ ਹੋ ਜੇ ਪੋਲਿਊਸ਼ਨ ਨਾਲ। ਆ ਹੁਣ ਮੋਰਚਾ ਕਾਲੇ ਪਾਣੀ ਦਾ ਲੱਗਾ, 24 ਤਰੀਕ ਨੂੰ ਉਹਨਾਂ ਨੇ ਉੱਥੇ ਇਕੱਠ ਕੀਤਾ ਪੀਏਸੀ ਮੱਤੇਵਾੜੇ ਵੱਲੋਂ, ਅਮਿਤੋਜ ਮਾਨ ਹੋਣੀ, ਹੋਰ ਸਾਰੇ ਸੱਜਣ, ਲੱਖਾ ਸਿਧਾਣਾ ਹੋਣੀ, ਉੱਥੇ ਵੀ ਆਪਾਂ ਚੱਲਣਾ ਉਸ ਦਿਨ 24 ਤਰੀਕ ਨੂੰ ਜਿਹੜਾ ਮੋਰਚਾ ਦਾ ਇੱਕ ਉਹਨਾਂ ਨੇ ਮਾਰਚ ਰੱਖਿਆ। ਸੋ ਇਹ ਡਰ ਆ ਵੀ ਉਹ ਪਾਣੀ ਉਦੋਂ ਪਹਿਲਾਂ ਹੀ ਪ੍ਰਦੂਸ਼ਿਤ ਹੋ ਜਾਣਾ, ਕੋਈ ਇੰਡਸਟਰੀ ਵਾਲਾ ਥੱਲੇ ਪਾਈ ਜਾਂਦਾ ਪਾਣੀ, ਕੋਈ ਟਰੀਟ ਨਹੀਂ ਹੋ ਰਿਹਾ, ਤੇ ਉਹਦੇ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਪਤਾ ਨਹੀਂ ਕਿਹੋ ਜਿਹੀਆਂ ਲੱਗਣੀਆਂ। ਤੇ ਇਹਨਾਂ ਡਰਾਂ ਚੋਂ ਨਿਕਲਦੇ ਆ ਤੇ ਇੱਕ ਡਰ ਨਵਾਂ ਹੈ ਜਿਹੜਾ ਪਿਛਲੇ 20 ਸਾਲ 'ਚ ਚੁੰਬੜਿਆ ਪੰਜਾਬ ਨੂੰ, ਜਿਹੜਾ ਅੱਗੇ ਨਹੀਂ ਸੁਣਿਆ ਸੀ, ਉਹ ਚਿੱਟੇ ਦਾ। ਵੀ ਚੱਲ ਇਹ ਸਾਰਾ ਕੁਝ ਤਾਂ ਬਾਜੂ, ਤੇ ਇਹ ਨਹੀਂ ਪਤਾ ਵੀ ਜਵਾਕ ਬਾਹਰ ਗਿਆ, ਉਹ ਕਿਤੇ ਸੰਗਤ 'ਚ ਬੈਠਾ, ਉਹਨੇ ਕਿੱਥੋਂ ਇਹ ਭੈੜੀ ਲੱਤ ਲਾ ਆਉਣੀ। ਤੇ ਹੁਣ ਚਿੱਟੇ ਤੋਂ ਵੀ ਕੰਮ ਗਾਂਹ ਲੰਘ ਚੰਗਿਆ ਚੱਲਿਆ। ਇੱਕ ਕ੍ਰਿਸਟਲ ਮੈਥ ਨਾਂ ਦੀ ਨਸ਼ਾ ਵੱਜਦਾ, ਜਿਹਦੀ ਕਿ ਐਡਿਕਸ਼ਨ ਚਿੱਟੇ ਨਾਲੋਂ ਵੀ ਭੈੜੀ ਆ, ਉਹਨੂੰ ਆਈਸ ਵੀ ਕਹਿ ਦਿੰਦੇ। ਉਹ ਵੀ ਪਿੱਛੇ ਜੇ ਮੈਂ ਇੱਕ ਰਿਪੋਰਟ ਸੁਣ ਰਿਹਾ ਸੀ, ਉਹ ਆਂਹਦੇ ਉਹ ਵੀ ਹੁਣ ਪੈਰ ਪਸਾਰਨ ਲੱਗ ਗਿਆ ਇਸ ਖਿੱਤੇ 'ਚ। ਸੋ ਇਹ ਮੇਰਾ ਨਿੱਜ ਕਾਰਨ ਹੈ ਇਸ ਜਥੇਬੰਦੀ ਨਾਲ, ਜਥੇਬੰਦੀ ਤਹਿਤ ਤੁਰਨ ਦਾ, ਕਿ ਇਹ ਚੀਜ਼ਾਂ ਜੋ ਸਾਹਮਣੇ ਆ। ਦੂਜਾ ਮੇਰਾ ਫਰਜ਼ ਆ, ਉਹ ਸਾਡਾ ਸਾਰਿਆਂ ਦਾ ਫਰਜ਼ ਆ, ਮੈਨੂੰ ਲੱਗਦਾ ਕਿ ਗੁਰੂ ਸਾਹਿਬ ਨੇ ਸਾਨੂੰ ਸਰਦਾਰੀਆਂ ਬਖਸ਼ੀਆਂ ਇੱਥੇ, ਗੁਰੂ ਸਾਹਿਬ ਨੇ ਜ਼ਮੀਨਾਂ ਦੇ ਮਾਲਕ ਬਣਾਇਆ, ਐਡੀ ਜਰਖੇਜ਼ ਧਰਤੀ ਸਾਨੂੰ ਦਿੱਤੀ ਆ। ਤੇ ਪੁੱਤ ਉਹ ਹੁੰਦਾ, ਤਿੰਨ ਚੀਜ਼ਾਂ ਗਿਣੀਆਂ ਜਾਂਦੀਆਂ, ਪੁੱਤ, ਕਪੁੱਤ ਤੇ ਸਪੁੱਤ। ਕਪੁੱਤ ਤਾਂ ਉਹ ਆ ਜਿਹੜਾ ਬਣੀ ਨੂੰ ਗਵਾ ਲੇ, ਪੁੱਤ ਉਹ ਆ ਜਿਹੜੀ ਪਿਓ ਦੀ ਬਣਾਈ ਨੂੰ ਚੱਲ ਉਨੀ ਕੁ ਤਾਂ ਤੋਰੀ ਰੱਖੇ, ਤੇ ਸਪੁੱਤ ਉਹ ਹੁੰਦਾ ਜਿਹੜਾ ਉਦੂੰ ਅੱਗੇ ਵਧਾਵੇ ਆਪਦੇ ਪਿਓ ਦੀ ਦਿੱਤੀ। ਤੇ ਸਾਡੇ ਪਿਓ ਦੀ ਬਖਸ਼ਿਸ਼ ਐਡੀ ਵੱਡੀ ਬਖਸ਼ਿਸ਼, ਤੇ ਮੈਂ ਨਹੀਂ ਚਾਹੁੰਦਾ ਵੀ ਮੈਂ ਇਹ ਜਦੋਂ ਜਾਵਾਂ ਇਸ ਦੁਨੀਆ ਤੋਂ ਤੇ ਮੈਂ ਆਪਦੇ ਪਿਓ ਮੂਹਰੇ ਕਪੁੱਤ ਹੋ ਕੇ ਜਾਵਾਂ, ਗੁਰੂ ਗੋਬਿੰਦ ਸਿੰਘ ਮੂਹਰੇ ਕਪੁੱਤ ਹੋ ਕੇ ਜਾਵਾਂ, ਵੀ ਪਿਓ ਨੇ ਜਿਹੜੀਆਂ ਬਖਸ਼ਿਸ਼ਾਂ ਦਿੱਤੀਆਂ ਸੀ ਉਹ ਬਖਸ਼ਿਸ਼ਾਂ ਮੈਂ ਗਾਂਹ ਨਹੀਂ ਬਰਕਰਾਰ ਨਹੀਂ ਰੱਖ ਸਕਿਆ, ਵਧਾਉਣਾ ਕੀ ਸੀ ਵੀ ਉਹਨੂੰ ਉੱਥੇ ਵੀ ਨਹੀਂ ਰੱਖ ਸਕਿਆ। ਸੋ ਸਾਡਾ ਤੁਰਨ ਦਾ ਮਕਸਦ ਜਥੇਬੰਦੀ ਦਾ ਮੁੱਢਲਾ ਭਰਾਵੋ, ਇਹ ਮੇਰਾ ਇਕੱਲੇ ਦਾ ਨਹੀਂ, ਤੁਹਾਡਾ ਸਾਰਿਆਂ ਦਾ। ਤੁਸੀਂ ਵੀ ਇੱਥੇ ਇਸੇ ਕਰਕੇ ਹੀ ਆਏ ਆ, ਮੈਨੂੰ ਪਤਾ ਤੁਹਾਡੇ ਮਨ 'ਚ ਵੀ ਕਿਤੇ ਨਾ ਕਿਤੇ ਇਹ ਗੱਲ ਆ। ਹੁਣ ਕਰਨਾ ਕੀ ਹੈ, ਕਾਰਨ ਕੀ ਬਣਿਆ ਸਾਡੇ ਨਾਲ, ਇਹ ਕੀ ਹੋਇਆ ਇਹ ਸਾਡੇ ਨਾਲ? ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਹਦਾ ਮੁੱਢਲਾ ਕਾਰਨ 47 ਤੋਂ ਬਾਅਦ ਜਿਹੜੀ ਕੇਂਦਰ ਸਰਕਾਰ ਸਾਡੇ ਨਾਲ ਕੀਤੇ ਵਾਅਦਿਆਂ ਤੋਂ ਭੱਜ ਗਈ। ਇਕੱਲੀ ਵਾਅਦਿਆਂ ਤੋਂ ਨਹੀਂ ਭੱਜੀ, ਉਹਨੇ ਇੱਕ ਬਸਤੀਵਾਦੀ ਲੁੱਟ, ਜਿਵੇਂ ਪਹਿਲਾਂ ਉਹ ਦੱਸਦੇ ਸੀ ਅੰਗਰੇਜ਼ ਕਰਦਾ ਸੀ ਸਾਰੇ ਮੁਲਕ ਦੀ, ਉਹਨੇ ਸਾਰੇ ਮੁਲਕ ਦੀ ਥਾਂ ਤੇ ਉਹ ਬਸਤੀਵਾਦੀ ਲੁੱਟ ਦਾ ਕੰਮ ਪੰਜਾਬ ਤੇ ਰੱਖ ਲਿਆ। ਪੰਜਾਬ ਦੇ ਵਿੱਚ ਇਕੱਲਾ ਪੰਜਾਬ ਅਜਿਹਾ ਸੂਬਾ ਜਿਹਦਾ 75% ਪਾਣੀ ਬਾਹਰ ਲੁੱਟ ਕੇ ਜਾ ਰਿਹਾ। ਕੱਲ੍ਹ ਪਰਸੋਂ ਸੁਪਰੀਮ ਕੋਰਟ ਦੀ ਵੀ ਇੱਕ ਜੁਰਿਡਿਕਸ਼ਨ ਮੈਂ ਪੜ੍ਹ ਰਿਹਾ ਸੀ। ਸੁਪਰੀਮ ਕੋਰਟ ਨੇ ਇਹ ਆਰਡਰ ਕੀਤਾ ਵੀ ਜਿਹੜੇ ਸੂਬਿਆਂ ਦੇ ਵਿੱਚੋਂ ਮਿਨਰਲਸ ਨਿਕਲਦੇ ਆ, ਜਿੱਥੋਂ ਕੋਈ ਕੋਲਾ ਨਿਕਲਦਾ, ਕਿਤੋਂ ਲੋਹਾ ਨਿਕਲਦਾ, ਉਹਨਾਂ ਦੀ ਰਾਇਲਟੀ ਕੇਂਦਰ ਦਿੰਦਾ ਨਹੀਂ ਸੀ, ਕੇਂਦਰ ਨੱਪੀ ਬੈਠਾ ਸੀ। ਉਹਨਾਂ ਨੇ ਕਿਹਾ ਉਹਨਾਂ ਦੀ ਸਾਰਿਆਂ ਦੀ ਰਾਇਲਟੀ ਦਿਓ। ਤਾਂ ਮਨ 'ਚ ਉਦੋਂ ਇੱਕ ਚੀਜ਼ ਨਿਕਲੀ ਵੀ ਸਾਡੇ ਪਾਣੀ ਦੀ ਕੋਈ ਮੁੱਲ ਹੀ ਹੈ ਨਹੀਂ, ਸਾਡਾ ਪਾਣੀ ਬਾਹਰ ਤੁਰਿਆ ਜਾਂਦਾ, ਸਾਨੂੰ ਇੱਥੇ ਮੋਟਰਾਂ ਰਾਹੀਂ ਬਿਜਲੀ ਫੂਕਦੇ ਆ ਤੇ ਕੋਲਾ ਲਿਆ ਕੇ ਕੋਲਾ ਫੂਕਣਾ ਪੈਂਦਾ, ਉਹਦੇ ਨਾਲ ਸਾਡੀ ਬਿਜਲੀ ਬਣਦੀ ਆ। ਸੋ ਮੁੱਢਲਾ ਕਾਰਨ ਕੇਂਦਰ ਦੀ ਲੁੱਟ ਆ, ਪਰ ਉਹ ਲੁੱਟ ਦੇ ਉਲਟ ਸਾਡੇ ਬਜ਼ੁਰਗ ਲੜਦੇ ਰਹੇ ਆ, ਕਿਉਂਕਿ ਜਦੋਂ ਇਹੋ ਜਿਹਾ ਹਮਲਾ ਹੁੰਦਾ ਉਹਦੇ ਉਲਟ ਜਿਹੜੀ ਸਿਆਸਤ ਉਸ ਖਿੱਤੇ ਦੀ ਲੜਦੀ ਹੁੰਦੀ ਆ। ਤੇ ਅੱਜ ਉਹ ਜੋ ਅਸੀਂ ਸਮਝਦੇ ਆ, ਉਹ ਜਿਹੜੀ ਸਾਡੀ ਖਿੱਤੇ ਦੀ ਜਿਹੜੀ ਸਿਆਸਤ ਸੀ, ਜਿਹੜੀ ਅਕਾਲੀ ਦਲ ਦੇ ਨਾਂ ਨਾਲ ਜਾਣੀ ਜਾਂਦੀ ਸੀ, ਉਹ ਸਿਆਸਤ ਹੀ ਦਗਾ ਕਰ ਗਈ ਹੈ।
ਉਹ ਸਿਆਸਤ ਹੀ ਨਿੱਜ ਪਾਲਣ ਤੇ ਰਹਿ ਗਈ ਆ। ਉਹਨਾਂ ਦਾ ਸਿਆਸਤ ਦਾ ਮੁੱਢਲਾ ਕੰਮ ਇਹ ਆ ਬਈ ਸਰਕਾਰ 'ਚ ਆਉਣਾ ਤੇ ਸਰਕਾਰ 'ਚ ਆ ਕੇ ਪੈਸਾ ਬਣਾਉਣਾ। ਕੋਈ ਆਂਹਦਾ ਮੈਂ MLA ਬਣਨਾ, ਕੋਈ ਆਂਹਦਾ ਮੈਂ CM ਬਣਨਾ, ਕੋਈ ਆਂਹਦਾ ਮੈਂ ਮੰਤਰੀ ਬਣਨਾ। ਪਰ ਉਹ ਕੋਈ ਵੀ ਇਹ ਨਹੀਂ ਸੋਚਦਾ ਵੀ ਅਸੀਂ ਪੰਜਾਬ ਦੇ ਪੁੱਤ ਬਣਨਾ, ਪੰਜਾਬ ਪ੍ਰਤੀ ਕੋਈ ਫਰਜ਼ ਆ ਸਾਡਾ। ਸੋ ਉਹ ਜਿਹੜੀ ਸਿਆਸਤ ਖਤਮ ਹੋਈ ਆ, ਆਪਣਾ Misl Satluj ਦਾ ਇਹੋ ਟੀਚਾ ਵੀ ਆਪਾਂ ਉਹ ਸਿਆਸਤ ਮੁੜ ਸਰਜੀਤ ਕਰਨੀ ਹੈ। ਤੇ ਉਹ ਸਿਆਸਤ ਦਾ ਨਾਅਰਾ ਕੀ ਹੁੰਦਾ ਸੀਗਾ ਤੇ ਉਹ ਸਿਆਸਤ ਕਿਹੋ ਜਿਹੀ ਸੀ? ਉਹਦਾ ਨਾਅਰਾ ਹੁੰਦਾ ਸੀ, ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ। ਵੀ ਅਸੀਂ ਸਾਰਿਆਂ ਦੀ, ਜਿਹੜੇ ਅਕਾਲੀ ਕਹਾਉਂਦੇ ਸੀ, ਵੀ ਸਾਰੇ ਲੁਕਾਈ ਦੀ ਅਸੀਂ ਵਾਲੀ ਹਾਂ। ਤੇ ਅੱਜ ਉਹ ਹਾਲਾਤ ਦੇਖੋ ਕਿੱਥੇ ਚਲੇ ਗਏ। ਦੂਜਾ ਨਾਅਰਾ ਹੁੰਦਾ ਸੀ, ਪੰਥ ਵਸੇ ਮੈਂ ਉਜੜਾਂ ਮਨ ਝਾਉ ਘਨੇਰਾ। ਦੋਨੇ ਗੱਲਾਂ ਤੋਂ ਹੀ ਉਹ ਭੱਜ ਗਏ। ਤੇ ਉਹਦਾ ਅਸਲ ਰੂਪ ਕੀ ਸੀ, ਅਕਾਲੀ ਕਿਹੋ ਜਿਹੇ ਹੁੰਦੇ ਸੀ, ਕਾਰਨ ਕੀ ਬਣਿਆ? ਜਿੱਥੇ ਲੀਡਰ ਭੱਜੇ ਆ, ਉੱਥੇ ਕਿਤੇ ਨਾ ਕਿਤੇ ਪਿਛਲੇ ਜਿਹੜੀ 25-30 ਸਾਲ ਪਿੰਡਾਂ ਦੇ ਵਿੱਚ ਸਾਡੀ ਸਿਆਸਤ ਚੱਲੀ ਆ, ਉਹ ਵੀ ਜ਼ਿੰਮੇਵਾਰ ਆ। ਜਿਹੜੇ ਆਪਦੇ ਆਪ ਨੂੰ ਅਕਾਲੀ ਦਲ ਵਾਲੇ ਕਹਾਉਂਦੇ, ਜਿਹੜੇ ਆਪਦੇ ਆਪ ਨੂੰ ਅਕਾਲੀ ਕਹਾਉਂਦੇ ਸੀ, ਤਾਂ ਅਕਾਲੀਆਂ ਬਾਬਤ ਜਦੋਂ ਸਰਕਾਰੇ ਖਾਲਸਾ ਦਾ ਰਾਜ ਸੀ, ਰਣਜੀਤ ਸਿੰਘ ਹੋਣਾਂ ਦਾ ਰਾਜ ਸੀ, ਤਾਂ ਇੱਕ ਐਮਲੀ ਨਾਂ ਦੀ ਗੋਰੀ ਇੱਥੇ ਮੁਲਕ ਹਿੰਦੁਸਤਾਨ ਦੇ ਵਿੱਚ ਆਈ। ਉਹਦਾ ਭਰਾ ਜਾਰਜ ਸੀ, ਉਹ ਗਵਰਨਰ ਜਨਰਲ ਬਣਿਆ ਇੰਡੀਆ ਦਾ। ਉਹਦੇ ਨਾਲ ਆਈ ਤੇ ਉਹ ਲਿਖਦੀ ਆ, ਉਹ ਇੱਥੇ ਦੇਖਣ ਆਈ ਪੰਜਾਬ ਮਹਾਰਾਜੇ ਦਾ ਰਾਜ ਕਿਵੇਂ ਦਾ। ਉਹ ਲਿਖਦੀ ਆ ਵੀ ਰਾਜੇ ਦਾ ਜਦੋਂ ਆਪਾਂ ਕਹਿ ਸਕਦੇ ਹਾਂ ਜਲਸਾ ਲੰਘਦਾ ਸੀ, ਉਹ ਸ਼ਬਦ ਵਰਤਦੇ ਹੁੰਦੇ ਆ ਵੀ ਫੌਜ ਦੇ ਮਾਰਚ ਪਾਸਟ, ਜਿਹੜਾ ਅੰਗਰੇਜ਼ਾਂ ਦਾ ਸ਼ਬਦ ਆ, ਜਦੋਂ ਮਾਰਚ ਪਾਸਟ ਹੁੰਦਾ ਸੀ ਤਾਂ ਜਿਹੜੇ ਅਕਾਲੀ ਹੁੰਦੇ ਸੀ ਉਹ ਕੀ ਕਰਦੇ ਸੀ, ਜਿਹੜੇ ਉੱਥੇ ਖੜ੍ਹੇ ਹੁੰਦੇ ਸੀ, ਉਹ ਜਿਹੜੇ ਛਰ੍ਹੇ ਕੱਢ ਕੇ ਉਹ ਚਲਾ ਕੇ ਮਾਰਦੇ ਸੀ ਮਹਾਰਾਜੇ ਵੱਲ ਨੂੰ। ਉਹ ਅੰਗਰੇਜ਼ੀ 'ਚ ਇਹ ਲਿਖਦੀ ਆ, ਉਹ ਆਂਹਦੇ ਸੀ ਤੂੰ ਮਰ ਜੇ ਰਾਜਿਆ। ਮੈਨੂੰ ਲੱਗਦਾ ਉਹ ਇਹ ਆਂਹਦੇ ਹੋਣੇ ਤੈਨੂੰ ਮੌਤ ਪਵੇ। ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਵੀ ਤੂੰ ਆਹ ਗੱਲਾਂ 'ਤੇ ਸਹੀ ਨਹੀਂ ਚੱਲ ਰਿਹਾ, ਤੂੰ ਆ ਮਹਾਰਾਜਾ ਬਣਿਆ ਫਿਰ ਤੈਨੂੰ ਮੌਤ ਪਵੇ। ਤੇ ਸਾਡੇ ਕੀ ਹੋਇਆ ਉਲਟਾ? ਸਾਡੇ ਹੋਇਆ ਵੀ ਮਾੜਾ ਮੋਟਾ ਜਿਹਾ ਵੀ ਲੀਡਰ ਆਉਣਾ ਹੁੰਦਾ, ਸਾਰਾ ਪਿੰਡ ਵਕਤ ਨੂੰ ਫਸਾ ਦਿੰਦੇ ਆ ਆਪਾਂ।
ਕੋਈ ਲੀਡਰ ਕਿਸੇ ਦੇ ਹਲਕੇ ਦਾ ਮੈਨੂੰ ਲੱਗਦਾ MLA ਹੀ ਆਉਣਾ ਹੋਵੇ, ਹਾਲਾਤ ਇਹ ਹੁੰਦੀ ਆ ਵੀ ਪਿੰਡ ਵਾਲੇ ਪਹਿਲਾਂ ਹੀ ਚੱਕ ਕੇ ਮੂਹਰੇ ਉਹ ਗੇਟ ਤੇ ਖੜੇ ਹੁੰਦੇ ਆ ਉਹਨੂੰ ਲੈਣ ਵਾਸਤੇ। ਸੋ ਕਿਤੇ ਉਹ ਜਿਹੜਾ ਕ੍ਰਾਈਸਿਸ ਆ, ਜਿਹੜੀ ਮੈਂ ਸਿਆਸਤ ਦੀ ਗੱਲ ਕਰਦਾ, ਉਹ ਥੱਲੜੇ ਪੱਧਰ ਤੇ ਆ, ਇਕੱਲਾ ਉੱਪਰਲੀ ਲੀਡਰਸ਼ਿਪ ਪੱਧਰ ਤੇ ਨਹੀਂ। ਅਕਾਲੀ ਹੋਣ ਦਾ ਜਿਹੜਾ ਮਤਲਬ ਲੀਡਰਾਂ ਨੇ ਤਾਂ ਭੁਲਾਉਣਾ ਹੀ ਸੀ, ਉਹ ਥੱਲੇ ਸਾਰਿਆਂ ਨੇ ਭੁਲਾ ਦਿੱਤਾ, ਉਹਦੇ ਕਰਕੇ ਉੱਥੇ ਪਹੁੰਚੇ ਆ। ਸੋ ਉਹ ਦੁਬਾਰਾ ਆਪਾਂ ਨੂੰ ਉਹ ਸਿਆਸਤ ਮੁੜ ਖੜੀ ਕਰਨੀ ਪੈਣੀ ਹੈ। ਅੱਜ ਗੱਲਾਂ ਹੁੰਦੀਆਂ ਵੀ ਅਕਾਲੀ ਦਲ ਖੇਤਰੀ ਪਾਰਟੀ ਆ, ਬਚਾਉਣੀ ਚਾਹੀਦੀ ਹੈ। ਤੁਹਾਡੇ ਸਾਰਿਆਂ ਦੇ ਉਹ ਦਿਲ ਨਾਲ ਜੁੜੀ ਵੀ ਆਪਣੀ ਗੱਲ ਵੀ ਹਾਂ, ਸਾਡੀ ਇੱਕ ਕੁਛ ਚੀਜ਼ ਮਰ ਰਹੀ ਆ, ਸਾਡੀ ਬਜ਼ੁਰਗਾਂ ਦੀ ਪਾਰਟੀ ਮਰ ਰਹੀ ਆ, ਪਰ ਉਹਨੂੰ ਬਚਾਉਣ ਦਾ ਜੋ ਢੰਗ ਅੱਜ ਵੀ ਪ੍ਰਚਾਰਿਆ ਜਾ ਰਿਹਾ ਹੈ, ਕੁਛ ਤਾਂ ਕਹੀ ਜਾਂਦੇ ਆ ਵੀ ਸੁਖਬੀਰ ਬਾਦਲ ਪਿੱਛੇ ਹਟ ਜੇ ਤਾਂ ਪਾਰਟੀ ਬਚ ਜੂ, ਉਹ ਅਸਤੀਫਾ ਦੇ ਦੇਵੇ, ਹੋਰ ਲਾ ਦਿਓ ਜੀ ਉਹਦੀ ਥਾਂ ਤੇ ਪ੍ਰਧਾਨ। ਭਰਾਵੋ, ਉਹਦੇ ਨਾਲ ਉਹ ਨਹੀਂ ਬਚਣੀ ਹੈਗੀ, ਕਿਉਂਕਿ ਨੁਕਸ ਥੱਲੇ ਤੋਂ ਆ। ਕੁਛ ਆਂਦੇ ਆ ਵੀ ਸਾਰੇ ਲੀਡਰ ਜਿਹੜੇ ਆ ਉਹ ਇਕੱਠੇ ਹੋ ਜਾਣ। ਇਹ ਆਮ ਪੰਥਕ ਸਟੇਜਾਂ ਤੇ ਗੱਲ ਹੁੰਦੀ ਆ ਵੀ ਸਾਰੇ ਲੀਡਰ ਇਕੱਠੇ ਹੋ ਜਾਓ, ਜਦੋਂ ਲੀਡਰ ਇਕੱਠੇ ਹੋ ਜਾਣਗੇ ਤਾਂ ਸਿਆਸਤ ਨਵੀਂ ਖੜੀ ਹੋ ਜੂਗੀ, ਮੁੜ ਸੁਰਜੀਤ ਹੋ ਜੂ। ਮੇਰਾ ਮੰਨਣਾ ਇਹ ਆ, ਸਾਡਾ ਮਿਸਲ ਦਾ ਮੰਨਣਾ ਇਹ ਆ ਵੀ ਉਹ ਇਕੱਠੇ ਹੋਇਆਂ ਨਹੀਂ ਗੱਲ ਬਣਨੀ। ਅਸਲ ਨੁਕਸ ਕਿੱਥੇ ਆ? ਨੁਕਸ ਫੈਸਲੇ ਲੈਣ ਤੇ ਆ। ਜੋ ਸੰਗਤੀ ਹੁੰਦੇ ਸੀ, ਜੋ ਥੱਲੋਂ ਗੱਲ ਚੱਲਦੀ ਸੀ, ਉਹ ਥੱਲੋਂ ਗੱਲ ਚੱਲਣੋਂ ਹਟ ਗਈ। ਜੇ ਕੋਈ ਲੀਡਰ ਬਣਦਾ ਸੀ, ਉਹ ਥੱਲੋਂ ਬਣਦਾ ਸੀ, ਉਹ ਉੱਤੋਂ ਨਹੀਂ ਆਉਂਦਾ ਸੀਗਾ। ਉਹ ਥੱਲੋਂ ਉੱਠ ਕੇ ਲੋਕਾਂ ਦੀਆਂ ਮੁਸ਼ਕਲਾਂ ਦੇ ਵਿੱਚੋਂ ਲੋਕ ਚੁਣਦੇ ਸੀ ਵੀ ਆਹ ਬੰਦਾ ਸਾਡੇ ਵਿੱਚ ਸਮਰੱਥ ਆ, ਇਹ ਬੰਦਾ ਸਾਡੇ ਵਿੱਚ ਠੀਕ ਆ, ਤਾਂ ਉਹਨੂੰ ਅੱਗੇ ਲੀਡਰ ਬਣਾਇਆ ਜਾਂਦਾ ਸੀ। ਇਹਨਾਂ ਨੇ ਉਹ ਸਾਰਾ ਹੀ ਉਲਟ ਕਰਤਾ, ਉੱਪਰੋਂ ਬੰਦਾ ਚੁਣ ਦਿੰਦੇ ਆ। ਜਦ ਕਿ ਅਕਾਲੀ ਦਲ ਦਾ ਜਿਹੜਾ ਸੰਵਿਧਾਨ ਹੁੰਦਾ ਸੀ, ਉਹਦੇ ਤਹਿਤ ਪਹਿਲਾਂ ਪਿੰਡਾਂ ਦੇ ਜੱਥੇ ਬਣਾਉਣੇ ਜ਼ਰੂਰੀ ਹੁੰਦੇ ਸੀ। ਹਰੇਕ ਪਿੰਡ ਦਾ ਘੱਟੋ ਘੱਟ 10 ਬੰਦਿਆਂ ਦਾ ਜੱਥਾ ਬਣਦਾ ਸੀ। ਉਹ ਜੱਥਾ ਫਿਰ ਇੱਕ ਡੈਲੀਗੇਟ ਚੁਣਦਾ ਸੀ ਆਪਦੇ ਵਿੱਚੋਂ, ਉਹਨੂੰ ਸ਼ਬਦ ਡੈਲੀਗੇਟ ਵਰਤਦੇ ਸੀ ਵੀ ਉਹਨਾਂ ਨੇ ਵੇਖਿਆ ਵੀ ਆਹ 10 ਸਿੰਘ ਇਕੱਠੇ ਹੋਏ ਆ, ਉਹਨਾਂ 'ਚ ਉਹਨੂੰ ਲੱਗਾ ਵੀ ਆਹ ਬੰਦਾ ਆਪਣੀ ਗੱਲ ਅੱਗੇ ਚੰਗੀ ਰੱਖ ਸਕਦਾ ਜਾਂ ਕੋਈ ਉਹਨੂੰ ਆਪਾਂ ਅੱਗੇ ਲਾਈਏ। ਉਹ ਐਵੇਂ ਜਦੋਂ 10 ਪਿੰਡਾਂ ਦੇ ਜੱਥੇ ਬਣਦੇ ਸੀ, ਉਹ ਜੱਥਿਆਂ ਦੇ ਜਿਹੜੇ ਮੁਖੀ ਇਕੱਠੇ ਹੋ ਕੇ, 10 ਪਿੰਡਾਂ ਦੇ ਜੱਥੇ ਇਕੱਠੇ ਹੋ ਕੇ 100 ਬੰਦਾ ਜਿਹੜਾ ਮੇਨ ਮੈਂਬਰ ਹੋ ਕੇ ਤਾਂ ਇੱਕ ਡੈਲੀਗੇਟ ਚੁਣਿਆ ਜਾਂਦਾ ਸੀ।
ਡੈਲੀਗੇਟ ਅੱਗੋਂ ਇਕੱਠੇ ਹੋ ਕੇ ਜਿਹੜੀ ਵਰਕਿੰਗ ਕਮੇਟੀ ਜਾਂ ਕੋਈ ਵੀ ਕਮੇਟੀ ਦੀ ਚੋਣ ਕਰਦੇ ਸੀ ਤੇ ਉਹ ਕਮੇਟੀ ਅੱਗੇ ਪ੍ਰਧਾਨ ਚੁਣਦੀ ਸੀ, ਉਹ ਕਮੇਟੀ ਅੱਗੇ ਫੈਸਲੇ ਲੈਂਦੀ ਸੀ ਵੀ ਕੀ ਕਰਨਾ। ਹੁਣ ਅਕਾਲੀ ਦਲ 'ਚ ਇਹਨਾਂ ਦਾ ਆਪਸ ਜਿਹੜਾ ਹੁਣ ਫਿਰਦੇ ਆ, ਉਹਨਾਂ ਦਾ ਅੰਦਰੋਂ ਰੌਲਾ ਇਹੀ ਤੁਰਿਆ ਆਉਂਦਾ। ਅੱਧੇ ਕੁ ਤਾਂ ਕਹੀ ਜਾਂਦੇ, ਮੈਂ ਰੱਖੜਾ ਸਾਹਿਬ ਸੁਣ ਰਿਹਾ ਸੀ ਬਾਹਰੋਂ ਉਹਨਾਂ ਦੀ ਇੰਟਰਵਿਊ, ਆਂਹਦੇ ਜੀ ਗੱਲ ਤਾਂ ਬਣ ਗਈ ਸੀ, ਮੈਨੂੰ ਅਮਿਤ ਸ਼ਾਹ ਨੇ ਸੱਦਿਆ, ਉਹ ਆਂਹਦਾ ਤੁਸੀਂ 5 ਸੀਟਾਂ ਦੇ ਦਿਓ ਸਾਨੂੰ। ਆਖੇ ਮੈਂ ਕਿਹਾ ਤੁਹਾਨੂੰ ਸੁਖਬੀਰ ਮੈਨੂੰ ਆਂਹਦਾ 4-5 ਦੇ ਦਿੰਦੇ ਆ ਜੀ ਸੀਟਾਂ, ਉਹ ਆਂਹਦਾ ਮੈਨੂੰ 5 ਸੀਟਾਂ ਦੇ ਦਿਓ, ਬਾਕੀ ਤੁਸੀਂ ਲੜ ਲਓ। ਆਖੇ ਸੁਖਬੀਰ ਮੰਨਿਆ ਨਹੀਂ ਤਾਂ ਅਕਾਲੀ ਦਲ ਦਾ ਬੇੜਾ ਬਹਿ ਗਿਆ। ਸੋ ਸੋਚ ਅੱਜ ਵੀ ਉੱਥੇ ਹੀ ਆ। ਇੱਕ ਸੱਜਣ ਮਿਲਿਆ 2 ਕੁ ਦਿਨ ਪਹਿਲਾਂ ਹੀ ਮੈਨੂੰ, ਉਹ ਦੱਸਣ ਲੱਗ ਗਿਆ, ਮੈਂ ਜਦੋਂ ਗੱਲ ਹੋਈ ਮੈਂ ਕਿਹਾ ਡੈਲੀਗੇਟ ਹੋ ਕੇ ਸਰਕਲ ਪ੍ਰਧਾਨ ਚੁਣੇ ਜਾਂਦੇ ਸੀ, ਵਿੱਚ ਗੱਲ ਰਹਿ ਗਈ, ਡੈਲੀਗੇਟਾਂ ਤੋਂ ਕਾ ਸਰਕਲ ਪ੍ਰਧਾਨ ਚੁਣੇ ਜਾਂਦੇ ਸੀ, ਉਹਦੀ ਬੜੀ ਪਾਵਰ ਹੁੰਦੀ ਸੀ ਸਰਕਲ ਪ੍ਰਧਾਨ ਦੀ। ਜ਼ਿਲ੍ਹਾ ਜਥੇਦਾਰ ਚੁਣਿਆ ਜਾਂਦਾ ਸੀ, ਉਹਦੀ ਬੜੀ ਪਾਵਰ ਹੁੰਦੀ ਸੀ, ਉਹਨਾਂ ਤੋਂ ਬਗੈਰ ਟਿਕਟ ਨਹੀਂ ਮਿਲਦੀ ਸੀ ਜਿੰਨਾ ਚਿਰ ਉਹ ਰਿਕਮੈਂਡ ਨਹੀਂ ਕਰਦੇ ਸੀ। ਉਹ ਆਂਹਦਾ ਯਾਰ ਗੱਲ ਤੇਰੀ ਠੀਕ ਆ, ਉਹ ਨਾਲ ਦੇ ਦੱਸਣ ਲੱਗ ਗਏ। ਹੁਣ ਉਹ ਸੱਜਣ ਸ਼ਾਇਦ ਆਮ ਪਾਰਟੀ ਸੀਗਾ, ਆਂਹਦਾ ਅਕਾਲੀ ਦਲ 'ਚ ਵੀ ਰਿਹਾ। ਮੈਂ ਕਿਹਾ ਉਹ 'ਚ ਕੀ ਸੀ? ਆਂਹਦਾ ਮੈਂ ਤਾਂ ਆਪ ਸਰਕਲ ਪ੍ਰਧਾਨ ਸੀ। ਮੈਂ ਕਿਹਾ ਤੂੰ ਕਿਵੇਂ ਬਣ ਗਿਆ? ਉਹ ਕਹਿੰਦਾ ਮੈਂ ਜੀ ਪਹਿਲਾਂ BJP 'ਚ ਕੰਮ ਕਰਦਾ ਹੁੰਦਾ ਸੀ। ਚਲੋ ਹਿੰਮਤੀ ਬੰਦਾ, ਮੈਂ ਇਹ ਨਹੀਂ ਕਹਿੰਦਾ ਬੰਦਾ ਮਾੜਾ ਸੀ ਹੈਗਾ, ਪਿੰਡ ਦੇ ਕੰਮ ਕੁਮ ਕਰਾਉਂਦਾ ਸੀਗਾ, BJP ਨਾਲ ਸੀਗਾ। ਮੁੜ ਕੇ ਆਂਹਦਾ ਇਲੈਕਸ਼ਨ ਆਏ, ਇਲੈਕਸ਼ਨ ਆਏ ਤੇ ਇਲੈਕਸ਼ਨਾਂ ਦੇ ਵਿੱਚ ਮੈਂ ਆਂਹਦਾ ਚਰਨਜੀਤ ਸਿੰਘ ਬਰਾੜ ਜਿਹੜਾ ਹੈਗਾ ਉਹਦੇ ਨਾਲ ਉਸ ਟਾਈਮ ਇਲੈਕਸ਼ਨ 'ਚ ਉਹਦੀ ਫਿਰੋਜ਼ਪੁਰ ਦੀ ਗੱਲ ਕਰਦੇ ਉਹਦੀ ਡਿਊਟੀ ਲੱਗੀ ਸੀ, ਮੈਂ ਉਹਦੇ ਨਾਲ ਲੱਗਾ ਰਿਹਾ। ਉਹ ਮੈਨੂੰ ਆਂਹਦਾ ਤੂੰ ਇਹਨੂੰ ਛੱਡ, ਮੈਂ ਤੈਨੂੰ ਸਰਕਲ ਪ੍ਰਧਾਨ ਲਾ ਦਿੰਦਾ। ਆਂਹਦਾ ਫਿਰ ਮੈਨੂੰ ਉਹਨੇ ਸਰਕਲ ਪ੍ਰਧਾਨ ਲਾਤਾ। ਮਤਲਬ ਬਿਮਾਰੀ ਦੀ ਜੜ੍ਹ ਕਿੱਥੇ ਪਈ ਆ? ਬਿਮਾਰੀ ਦੀ ਜੜ੍ਹ ਇਹ ਆ ਵੀ ਉੱਪਰੋਂ ਲੀਡਰ ਜਦੋਂ ਥੱਲੇ ਕਿਸੇ ਨੂੰ ਥਾਪੂਗਾ, ਉਦੋਂ ਉਸ ਜਿਹੜੀ ਜੀ ਆਪਾਂ ਸਿਆਸਤ ਖੜ੍ਹੀ ਕਰਨ ਦੀ ਗੱਲ ਕਰਦੇ ਹਾਂ ਉਹਦਾ ਹੱਲ ਨਹੀਂ ਨਿਕਲਣਾ। ਤੇ ਉਹ ਸਿਆਸਤ ਜਿਹੜੀ ਖੜ੍ਹੀ ਹੋਣੀ ਆ ਉਹਦੇ ਲਈ ਬਹੁਤ ਜ਼ਰੂਰੀ ਆ ਵੀ ਸਿਆਸਤ ਨੇ ਕਰਨਾ ਕੀ ਆ। ਅੱਜ ਆਪਣਾ ਇਹ ਆ ਵੀ ਅਕਾਲੀ ਦਲ ਬਚਾ ਲਓ ਜੀ, ਅਕਾਲੀ ਦਲ ਬਚਾ ਲਓ, ਬਚ ਜੂਗਾ, ਮੰਨ ਲਓ ਇਕੱਠੇ ਹੋ ਜਾਓ ਜਾਂ ਐਂ ਹੋ ਜਾਓ, ਬਚ ਕੇ ਉਹਨਾਂ ਨੇ ਕੀ ਕਰਨਾ ਹੈ? ਬਾਗੀ ਦਾ ਧਿਰ ਵਾਲੇ ਜਿਹੜੇ ਫਿਰਦੇ ਆ ਉਹ ਆਂਹਦੇ ਵੀ ਇਹਨੂੰ ਬਚਾ ਲਓ, ਅਕਾਲੀ ਦਲ ਬਚਾ ਦਿਓ। ਬਚਾ ਕੇ ਤਾਂ ਫੇਰ ਉਹੀ ਕੁਛ ਹੋਣਾ, ਉਹਨਾਂ ਦੇ ਧੀਆਂ ਪੁੱਤ ਤੇ ਉਹਨਾਂ ਦਾ ਉਹੀ ਕੁਛ। ਗੱਲ ਇਹ ਪੰਜਾਬ ਵਾਸਤੇ ਕੀ ਕਰਨਾ ਹੈ?
ਇੱਥੋਂ ਦੇ ਜਿਨ੍ਹਾਂ ਦਾ ਅਕਾਲੀ ਦਲ ਆ, ਜਿਹੜੀ ਸਿੱਖ ਆ, ਜਿਹੜੇ ਇਹਦੀ ਫੋਰਸ ਆ, ਉਹਨਾਂ ਵਾਸਤੇ ਤੁਸੀਂ ਕੀ ਕਰਨਾ? ਉਹਦੇ ਬਾਬਤ ਉਹਨਾਂ ਕੋਲੇ ਮੈਨੂੰ ਨਹੀਂ ਲੱਗਦਾ ਕੋਈ ਜਵਾਬ ਹੋਊਗਾ। ਹੱਦੋਂ ਵੱਧ ਤੁਹਾਨੂੰ ਇਹ ਦੱਸ ਦੇਣਗੇ ਵੀ ਹਾਂ ਜੀ, ਬੰਦੀ ਸਿੰਘ ਛੁਡਾ ਦਿਆਂਗੇ, ਇਹ ਦੁਗਾ ਨਹੀਂ ਹੋ ਜਾਂਦੇ। ਤੇ ਬੰਦੀ ਸਿੰਘ ਜਿਹੜੇ ਆ, ਉਹ ਕਿਉਂ ਗਏ ਆ ਜੇਲ੍ਹਾਂ 'ਚ? ਉਹ ਮਸਲਿਆਂ ਨੂੰ ਲੈ ਕੇ ਗਏ ਆ। ਕੀ ਉਹ ਮਸਲੇ ਹੱਲ ਹੋ ਗਏ? ਉਹ ਬਾਹਰ ਆਉਣਾ ਹੋਵੇ ਤਾਂ ਮੈਨੂੰ ਲੱਗਦਾ ਵੀ ਜਿੰਨੇ ਬੰਦੀ ਸਿੰਘਾਂ ਦੀ ਗੱਲ ਹੁੰਦੀ ਹੈ, ਜਿਹੜੇ 25 30 ਸਾਲ ਅੰਦਰ ਗਏ ਆ, ਉਹ ਆਪ ਲਿਖ ਕੇ ਦੇ ਦੇਣ ਵੀ ਭਾਈ ਸਾਡੀ ਤੁਹਾਡੇ ਨਾਲ ਲੜਾਈ ਖਤਮ ਆ, ਉਹ ਸਵੇਰੇ ਹੀ ਸਰਕਾਰ ਛੱਡ ਦੂ ਉਹਨਾਂ ਨੂੰ। ਉਹ ਮਸਲਿਆਂ ਨੂੰ ਨਜਿੱਠੇ ਬਗੈਰ ਸਿਰਫ ਇੱਕ ਭਾਵਨਾ ਦੇ ਸਿਰ ਤੇ ਤੁਹਾਨੂੰ ਫੇਰ ਇਮੋਸ਼ਨਲੀ ਬਲੈਕਮੇਲ ਕਰਕੇ ਇੱਕ ਸਿਆਸਤ ਖੜ੍ਹੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਆਪਣਾ ਇਹ ਮਕਸਦ ਆ ਵੀ ਆਪਾਂ ਪਿੰਡ ਪਿੰਡ ਜਾ ਕੇ ਹੋਕਾ ਦੇ ਰਹੇ ਆ ਵੀ ਭਾਈ ਸਿਆਸਤ ਜੇ ਖੜ੍ਹੀ ਕਰਨੀ ਆ, ਉਹਦੇ ਲਈ ਟੀਚੇ ਮਿੱਥੋ, ਜਿਹਤੇ ਬਰਾੜ ਸਾਹਿਬ ਹੋਣੀ ਚਾਨਣਾ ਪਾਉਣਗੇ ਬਾਅਦ 'ਚ ਵੀ ਟੀਚੇ ਮਿੱਥੋ ਵੀ ਕੀ ਆ, ਹਾਲਾਤ ਕੀ ਆ, ਤੇ ਸਾਨੂੰ ਅੱਜ ਦੇ ਹਾਲਾਤਾਂ ਦੇ ਵਿੱਚ ਸਿਆਸਤ ਕੀ ਕਰੂਗੀ ਖੜ੍ਹੀ ਕਰਕੇ। ਸੋ ਇਸ ਲਈ ਜਿਹੜਾ ਤੁਹਾਡੇ ਕੋਲੇ ਵੀ ਆਏ ਆ ਤੇ Misl Satluj ਦੇ ਤਹਿਤ ਜਥੇਬੰਦ ਇਕੱਠੇ ਹੋਣ ਦਾ ਵੀ ਇਹੀ ਮਕਸਦ ਆ। ਸੋ ਇਹੋ ਅੱਗੇ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਕਿ ਤੁਹਾਡੇ ਜਿਵੇਂ ਭਗਤੇ ਭਾਈ ਤੋਂ ਮੈਂ ਪੁਰਾਣਾ ਜਾਣਦਾ ਇਹਨਾਂ ਨੂੰ, ਸੁਖਵਿੰਦਰ ਸਿੰਘ ਗਗਨ ਹੋਣਾਂ ਨੂੰ, ਹਰਦੀਪ ਸਿੰਘ ਡੋੜ ਹੋਣਾਂ ਨੂੰ। ਬੰਦੇ ਦੀ ਪਰਖ ਕਿੱਥੋਂ ਆਉਂਦੀ ਹੈ? ਪਰਖ ਆਉਂਦੀ ਆ ਵੀ ਉਹ ਪੁਰਾਣੇ ਸਮੇਂ 'ਚ ਕੀ ਕਰਦਾ ਰਿਹਾ। ਸ਼ੁਰੂ 'ਚ ਜਦੋਂ ਆਮ ਆਦਮੀ ਪਾਰਟੀ ਆਈ ਤਾਂ ਤੁਸੀਂ ਵੀ ਦੇਖਿਆ ਹੋਣਾ, ਇਹ ਬੰਦੇ ਸ਼ੁਰੂ ਸ਼ੁਰੂ 'ਚ ਨਾਲ ਤੁਰੇ, ਕਿਉਂਕਿ ਇਹਨਾਂ ਦੇ ਮਨ 'ਚ ਸੀ ਵੀ ਕੁਛ ਨਾ ਕੁਛ ਸ਼ਾਇਦ ਬਦਲਿਆ ਜਾਵੇ। ਪਰ ਜਦੋਂ ਕੁਛ ਸਮਾਂ ਨਾਲ ਰਹੇ ਤਾਂ ਇਹਨਾਂ ਨੂੰ ਸਮਝ ਲੱਗੀ ਵੀ ਇਹ ਇੱਕ ਮ੍ਰਿਗ ਤ੍ਰਿਸ਼ਨਾ, ਵੀ ਇਹਦੇ ਮਗਰ ਜਿੰਨਾ ਮਰਜ਼ੀ ਭੱਜ ਲਈਏ, ਇਹ 'ਚੋਂ ਨਿਕਲਣਾ ਕੁਛ ਨਹੀਂ। ਤੇ ਛੱਡ ਕੇ ਪਾਸੇ ਹੋ ਗਏ। ਇਹ 16 ਦੀ ਗੱਲ ਆ ਜਿੱਥੋਂ ਤਾਈਂ ਮੈਨੂੰ ਯਾਦ ਆ। ਤੇ ਜਦੋਂ ਇਹ ਛੱਡ ਕੇ ਪਾਸੇ ਹੋਏ, ਉਸ ਟਾਈਮ ਜਿਹੜਾ ਪ੍ਰਸ਼ਾਂਤ ਭੂਸ਼ਣ ਨਹੀਂ, ਪ੍ਰਸ਼ਾਂਤ ਕਿਸ਼ੋਰ ਸੀ ਸ਼ਾਇਦ, ਜਿਹੜਾ ਕਾਂਗਰਸ ਵਾਲਿਆਂ ਨੇ ਲਾਇਆ ਸੀ, ਜਿਹੜੀ ਉਹਨਾਂ ਦੀ ਕਾਂਗਰਸ ਦੀ ਪ੍ਰਚਾਰ ਕਰਦਾ ਸੀ, ਉਹਦੇ ਫੋਨ ਤੱਕ ਆਏ ਇਹਨਾਂ ਨੂੰ ਵੀ ਭਾਈ ਆ ਜਾਓ, ਕਾਂਗਰਸ ਜੁਆਇਨ ਕਰ ਲਓ, ਦੱਸੋ ਕੀ ਅਹੁਦਾ ਚਾਹੀਦਾ।
ਤੇ ਮੈਂ ਇਹ ਗੱਲ ਤਾਂ ਕਰ ਰਿਹਾ ਤੁਹਾਡੇ ਨਾਲ, ਉਦੋਂ ਜੇ ਇਹ ਬੰਦਿਆਂ ਦੇ ਮਨ ਦੇ ਵਿੱਚ ਉਸ ਤਰੀਕੇ ਦਾ ਲੋਭ ਹੁੰਦਾ ਵੀ ਅਸੀਂ ਤਾਂ ਸਿਆਸਤ ਕਰਨੀ ਆ, ਤਾਂ 5 ਸਾਲ ਕਾਂਗਰਸ ਦੀ ਸਰਕਾਰ ਬਹੁਤ ਹੁੰਦੀ ਆ, ਇੱਕ ਸਰਕਾਰ ਦੇ ਵਿੱਚ 5 ਸਾਲ ਅਹੁਦਾ ਲੈ ਕੇ ਲੰਘ ਲਓ, ਬੜਾ ਕੁਝ ਬਣ ਜਾਂਦਾ। ਸੋ ਇਹੋ ਆ ਕਿ ਇਹੋ ਜਿਹੇ ਨੌਜਵਾਨ ਹੋਰ ਅੱਗੇ ਲਾਓ ਨਾਲ, ਜਿਵੇਂ ਇਹ ਹੈਗੇ ਆ, ਤੇ ਇਹਨਾਂ ਦਾ ਵੱਧ ਚੜ੍ਹ ਕੇ ਸਹਿਯੋਗ ਦਿਓ। ਸੋ ਘਬਰਾਉਣਾ ਨਹੀਂ ਗਾ। ਅਖੀਰਲੀ ਗੱਲ ਇਹ ਆ ਵੀ ਹਾਲਾਤ ਜਿੰਨੇ ਮਰਜ਼ੀ ਮਾੜੇ ਹੋਣ, ਉਦੋਂ ਮਾੜੇ ਨਹੀਂ ਹੋਣਗੇ ਜਦੋਂ ਤੁਸੀਂ ਯਾਦ ਕਰਿਓ ਵੀ ਉਹੋ ਜਿਹੇ ਨਹੀਂ ਹੋਣਗੇ ਜਦੋਂ ਵੱਡਾ ਘੱਲੂਘਾਰਾ ਹੋਇਆ ਸੀ ਤੇ ਤਕਰੀਬਨ ਸਿੱਖਾਂ ਦਾ ਜਿੰਨੇ ਸੀਗੇ ਅੱਧੇ ਦੇ ਨੇੜ ਸ਼ਹੀਦੀਆਂ ਹੋ ਗਈਆਂ ਸੀ। ਤੇ ਉਦਣ ਵੀ ਅਗਲੇ ਦਿਨ ਉਹਨਾਂ ਨੇ ਜਦੋਂ ਅਰਦਾਸ ਕੀਤੀ ਸੀ ਉੱਠ ਕੇ, ਉਹ ਅਬਦਾਲੀ ਵੇਲੇ, ਘੱਲੂਘਾਰੇ ਵੇਲੇ ਸਿੰਘਾਂ ਨੇ, ਤਾਂ ਅਰਦਾਸ ਇਹ ਸੀ ਕਿ ਗੁਰੂ ਮਹਾਰਾਜ ਤੇਰੀ ਬੜੀ ਕਿਰਪਾ, ਜਿੰਨੀ ਗਵਾਚ ਗਈ ਉਹ ਖੋਟ ਖੋਟ ਗਈ ਆ, ਬਾਕੀ ਚੜ੍ਹਦੀ ਕਲਾ 'ਚ। ਸੋ ਗੁਰੂ ਸਾਹਿਬ ਦੀਆਂ ਸਾਡੇ ਤੇ ਬਖਸ਼ਿਸ਼ਾਂ, ਰਹਿਮਤਾਂ, ਪੰਜਾਬ ਹਮੇਸ਼ਾ ਹੀ ਉੱਠ ਖੜਾ ਹੋਇਆ, ਹੁਣ ਵੀ ਉੱਠ ਖੜਾਂਗੇ। ਬਸ ਥੋੜ੍ਹੀ ਜਿਹੀ ਲੋੜ ਆ, ਮਸਲਿਆਂ ਨੂੰ ਸਮਝੀਏ, ਮਸਲਿਆਂ ਤੇ ਸਮਾਂ ਦਈਏ ਥੋੜ੍ਹਾ ਬਹੁਤਾ। ਜਿਵੇਂ ਮੇਰੇ ਤੋਂ ਪਹਿਲਾਂ ਬਰਾੜ ਸਾਹਿਬ ਘਣੀਆਂ ਕਹਿ ਕੇ ਗਏ ਆ, ਮਹੀਨੇ 'ਚ 4 ਦਿਨ ਹੀ ਕੱਢ ਲਈਏ, ਸਮਾਂ ਤਾਂ ਕੱਢਣਾ ਪਊਗਾ। ਅੱਜ ਤਾਂ ਉਹ ਦਿਨ ਹੀ ਹੈ ਨਹੀਂ ਵੀ ਅੱਗੇ ਤਾਂ ਸਿਰਾਂ ਦੇ ਮੁੱਲ ਪੈਂਦੇ ਸੀ, ਅੱਜ ਤਾਂ ਸਮਾਂ ਦੇਣ ਦਾ ਹੀ ਮਸਲਾ ਵੀ ਆਪਾਂ ਨਾਲ ਲੋਕਾਂ ਤੱਕ ਪਹੁੰਚ ਕਰਨੀ ਹੈ, ਪਹੁੰਚ ਕੇ ਜਾਗਰੂਕ ਕਰਨਾ। ਸੋ ਇਹੋ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਮਹਾਰਾਜ ਬਖਸ਼ਿਸ਼ ਕਰਨਗੇ, ਆਪਾਂ ਮੁੜ ਉਹ ਸਿਆਸਤ ਨੂੰ, ਉਸ ਅਕਾਲੀ ਸਿਆਸਤ ਨੂੰ ਖੜੀ ਕਰਾਂਗੇ ਤੇ ਇਹ ਪੰਜਾਬ ਉਸੇ ਤਰੀਕੇ ਦਾ ਪੰਜਾਬ ਜਿਹੜਾ ਪਹਿਲਾਂ ਸੀਗਾ, ਜੋ ਦੁਨੀਆ 'ਚ ਜਾਣਿਆ ਜਾਂਦਾ ਸੀਗਾ, ਕਿਉਂਕਿ ਆਪਣੇ ਕੋਲੇ ਘਾਟ ਕੋਈ ਨਹੀਂ ਕਿਸੇ ਕਿਸਮ ਦੀ ਵੀ, ਨਾ ਜਵਾਨੀ ਵੱਲੋਂ ਘਾਟ ਆ, ਨਾ ਫਲਸਫੇ ਵੱਲੋਂ ਘਾਟ ਆ। ਸਭ ਤੋਂ ਵੱਡੀ ਗੱਲ ਫਲਸਫਾ ਹੁੰਦਾ ਕਿਹਦੇ ਨਾਲ ਲੈ ਕੇ ਤੁਰਨਾ, ਉਹ ਗੁਰੂ ਸਾਹਿਬ ਦਾ ਫਲਸਫਾ ਸਾਰਿਆਂ ਨਾਲੋਂ ਉੱਤਮ ਆ ਦੁਨੀਆ 'ਚ ਜਿਹੜਾ ਸਾਡੇ ਕੋਲ ਹੈ। ਤੇ ਗੁਰੂ ਸਾਹਿਬ ਦੀਆਂ ਰਹਿਮਤਾਂ ਵੀ ਰਹੀਆਂ ਹਮੇਸ਼ਾ ਹੀ ਇਸ ਧਰਤੀ ਤੇ। ਸੋ ਮੇਰੀ ਇਹੋ ਬੇਨਤੀ ਆ ਕਿ Misl Satluj ਵੱਲੋਂ ਅਸੀਂ ਜਿਹੜਾ ਹੋਕਾ ਦੇਣ ਆਏ ਆ, ਉਹਦੇ ਨਾਲ ਜੁੜੋ, ਸਹਿਯੋਗ ਕਰੋ। ਇਹ ਤੁਹਾਡੇ ਨੌਜਵਾਨ ਆ ਦੋਵੇਂ, ਇਹਨਾਂ ਦਾ ਸਾਥ ਦਿਓ ਤੇ ਆਪਾਂ ਮੁੜ ਉਹ ਸਿਆਸਤ ਦੁਬਾਰਾ ਖੜੀ ਕਰਕੇ ਪੰਜਾਬ ਨੂੰ ਪੈਰਾਂ ਸਿਰ ਖੜਾ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।